ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਜੋ ਕਿਸਾਨਾਂ ਨੇ ਚੰਡੀਗੜ੍ਹ ਜਾ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਬਣਾਇਆ ਸੀ ਉਸ ਪ੍ਰੋਗਰਾਮ ਨੂੰ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਕੁਚਲਣ ਦੀ ਕੋਸ਼ਿਸ਼ ਕੀਤੀ ਕੁਚਲਣ ਦੀ ਕੇਵਲ ਕੋਸ਼ਿਸ਼ ਨਹੀਂ ਕੀਤੀ ਪੂਰੀ ਤਰ੍ਹਾਂ ਬੁਰੀ ਤਰ੍ਹਾਂ ਕੁਚਲਿਆ ਗਿਆ ਆਗੂਆਂ ਨੂੰ ਫੜ ਕੇ ਅੰਦਰ ਕੀਤਾ ਗਿਆ ਕਿਸਾਨਾਂ ਨੂੰ ਕਲਾਂ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਗਿਆ ਤਾਂ ਇਹ ਬਿਲਕੁਲ ਭਗਵੰਤ ਮਾਨ ਦੀ ਸਰਕਾਰ ਵੀ ਸੇਮ ਰਾਹਾਂ ਤੇ ਚੱਲੀ ਹੈ ਜਿਹੜੇ ਰਾਹਾਂ ਦੇ ਉੱਤੇ ਕੇਂਦਰ ਸਰਕਾਰ ਮੋਦੀ ਦੀ ਸਰਕਾਰ ਚੱਲ ਰਹੀ ਹੈ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਇਹ ਸਮਝਦੀ ਹੈ ਕਿ ਦਿੱਲੀ ਸਾਡੀ ਹੈ ਦਿੱਲੀ ਦੇ ਅੰਦਰ ਕਿਸੇ ਨੂੰ ਆ ਕੇ ਐਸੇ ਆਉਦੀ ਗੱਲ ਨਹੀਂ ਕਰਨ ਦੇਣੀ ਗੱਲ ਨਹੀਂ ਕਹਿਣ ਦੇਣੀ ਬਿਲਕੁਲ ਉਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਭਗਵੰਤ ਮਾਨ ਦੀ ਸਰਕਾਰ ਨੇ ਸਾਡੇ ਕਿਸਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਜਾ ਕੇ ਆਪਣੀ ਗੱਲ ਕਰਨ ਤੋਂ ਰੋਕਿਆ ਤੇ ਉਸ ਤੋਂ ਵੀ ਮਤਲਬ ਬੁਰੇ ਤਰੀਕੇ ਦੇ ਨਾਲ ਰੋਕਿਆ ਮੈਂ ਐਸਾ ਕਹੂੰਗਾ ਕਿ ਕਿਸਾਨਾਂ ਨੂੰ ਬਾਹਰ ਨਿਕਲਣ ਦੀ ਹਿੰਮਤ ਤੱਕ ਨਹੀਂ ਪੈਣ ਦਿੱਤੀ ਕਿਸਾਨਾਂ ਦੇ ਵਿੱਚ ਔਰ ਉਹ ਕਿਸਾਨ ਵਿਚਾਰੇ ਥੰਮ ਵਕ ਵਕ ਥਾਣਿਆਂ ਦੇ ਵਿੱਚ ਵੀ ਇਹਨਾਂ ਨੇ ਗ੍ਰਿਫਤਾਰ ਕਰਕੇ ਬੰਦ ਕੀਤੇ ਤੋਂ ਜੋ ਮੈਂ ਸਮਝਦਾ ਇਹ ਜਿਹੜੀ ਕਾਰਵਾਈ ਹੈ ਜਿਹੜੀ ਕਰਤੂਤ ਹੈ ਇਹ ਸਿੱਧ ਕਰਦੀ ਹੈ ਕਿ ਭਵੰਤਮਾਨ ਦੀ ਸਰਕਾਰ ਬਿਲਕੁਲ ਕੇਂਦਰ ਦੀ ਰਾਹਾਂ ਤੇ ਚੱਲ ਰਹੀ ਹੈ ਔਰ ਜੋ ਅਤਿ ਨਿੰਦਨਯੋਗ ਹੈ ਸਾਡੇ ਸੂਬੇ ਦੇ ਲੋਕਾਂ ਨੇ ਜਿਹੜਾ ਬਹੁਤ ਵੱਡੇ ਬਦਲਾਅ ਦੀ ਉਮੀਦ ਨਾਲ ਐਡਾ ਵੱਡਾ ਮੰਡਟ ਦੇ ਕੇ ਇਹਨਾਂ ਨੂੰ ਜਿਤਾਇਆ ਸੀ ਅੱਜ ਪੂਰਾ ਸਟੇਟ ਪੂਰਾ ਸੂਬਾ ਸਾਰੇ ਲੋਕ ਇਹਦੇ ਤੋਂ ਪਛਤਾ ਰਹੇ ਨੇ ਇਹਦੇ ਤੋਂ ਦੁੱਖ ਮਹਿਸੂਸ ਕਰ ਰਹੇ ਨੇ ਔਰ ਇਹ ਅਸੀਂ ਸਮਝਿਆ ਐ ਐਸਕੇਮ ਨਾਨ ਪਿਉਟਿਕਲ ਵੱਲੋਂ ਇਹ অতি ਨਿੰਦਨਯੋਗ ਕਾਰਵਾਈ ਹੋਈ ਹੈ ਜਿਹੜੇ ਤਰੀਕੇ ਦੇ ਨਾਲ ਕਿਸਾਨਾਂ ਦੇ ਤੇ ਦੀ شدت ਕੀਤਾ ਗਿਆ ਉਹਨਾਂ ਨੂੰ ਉੱਥੇ ਆਉਣ ਤੱਕ ਨਹੀਂ ਦਿੱਤਾ ਗਿਆ ਰਸਤਿਆਂ ਦੇ ਨੂੰ ਬਲੌਕ ਕੀਤਾ ਗਿਆ ਘਰਾਂ ਦੇ ਵਿੱਚ ਲੋਕਾਂ ਦੀਆਂ ਟਰੈਕਟਰ ਟਰਾਲੀਆਂ ਖੋ ਕੇ ਲੋਕਾਂ ਤੋਂ ਉਹਨਾਂ ਨੂੰ ਟਰੈਕਟਰ ਟਰਾਲੀਆਂ ਤੋਂ ਉਤਾਰਿਆ ਗਿਆ ੱੱਕੇ ਨਾਲ ਪੁਲਿਸ ਨੇ ਖੁਦ ਟਰੈਕਟਰਾਂ ਤੇ ਕਬਜ਼ਾ ਕਰਕੇ ਰੱਖਿਆ ਇਹ ਸਾਰਾ ਅਤਿ ਨਿੰਦਨਯੋਗ ਹੈ ਜਿਹਦਾ ਅਸੀਂ ਕੋਹਰ ਸ਼ਬਦਾਂ ਦੇ ਵਿੱਚ ਨਖੇਦੀ ਵੀ ਕਰਦੇ ਆ ਤੇ ਨਿੰਦਾ ਕਰਦੇ ਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ